शान्तिरोषधयः शान्तिः वनस्पतयः शान्तिर्विश्वे देवाः शान्तिर्ब्रह्म शान्तिः सर्वगं शान्ति शान्तिरेव शान्तिः सामा शान्तिरेधि शान्तिर्भवतु। ॐ विश्वानि देव सवितरदुरितानि यद्भद्रं तन्नेव शुभ इमा रौद्राय तपसे कपर्दिने कद्वीराय प्रवरामहे मतेः यतो समसविपदे चतुष्पदे विश्वं पुष्पं ग्रामे यस्मिन्ननाथ ब्रह्म तेन तेन सर्वमेव प्रतिष्ठितं भवति। ॐ गणानां त्वा गणपतिं हवामहे, प्रियाणां त्वा प्रियपतिं हवामहे।
ਵਾਲੀਆ ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 ਦੀ ਟੀਮ ਅੱਜ ਵਿਜ਼ਨਰੀ ਪੈਨਲ ਆਫ ਐਜੂਕੇਸ਼ਨ, ਜਿਹੜੀ ਕਿ AS management and trust ਦੇ ਸਾਡੇ ਰੈਪਿਊਟਿਡ ਇਲੈਕਸ਼ਨ ਨੇ ਹੋਣ ਜਾ ਰਹੇ ਨੇ, ਉਹਦੇ 'ਚ ਜਿਹੜੇ ਪੈਨਲ ਕੰਟੈਸਟ ਕਰਦੇ ਨੇ, ਉਹਦੇ 'ਚ ਵਿਜ਼ਨਰੀ ਪੈਨਲ ਦੇ ਅੱਜ ਆਪਣੇ ਆਫਿਸ ਦਾ ਜਿਹੜਾ ਵਾ ਸ਼ੁਭ ਸਟਾਰਟਿੰਗ ਹੈ ਕਰ ਦਿੱਤੀ ਗਈ। ਅੱਜ ਉਹਦੀ ਓਪਨਿੰਗ ਦੇ ਉੱਤੇ ਸਾਬਕਾ ਵਿਧਾਇਕ ਤੇ ਮੰਤਰੀ ਗੁਰਕੀਰਤ ਸਿੰਘ ਕੋਟਲੀ ਜੀ ਉਚੇਚੇ ਤੌਰ ਤੇ ਪਹੁੰਚੇ ਨੇ। ਆਓ ਜਾਣਦੇ ਉਹਨਾਂ ਤੋਂ ਕਿ ਇਹ ਜਿਹੜੇ ਸਾਡੇ ਵਿੱਦਿਅਕ ਅਦਾਰੇ ਨੇ, ਇਹਨਾਂ ਦੇ ਲਈ ਉਹਨਾਂ ਦੇ ਕੀ ਵਿਜ਼ਨ ਨੇ, ਕੀ ਰੋਡ ਮੈਪ ਹੈ ਤੇ ਕੀ ਆਪਣੀ ਟੀਮ ਨੂੰ ਉਹ ਐਜ਼ ਏ ਗੁੱਡ ਵਿਸ਼ਿਜ਼, ਜਿਹੜੀਆਂ ਵਿਸ਼ਿਜ਼ ਨੇ, ਦੇਣ ਜਾ ਰਹੇ ਨੇ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ। ਸਰ, ਦੇਖਿਆ ਵਾ ਜੀ ਸ਼ਹਿਰ ਦੇ ਰੈਪਿਊਟਿਡ ਅਦਾਰਿਆਂ ਦਾ ਇਲੈਕਸ਼ਨ ਹੈ ਜੀ, ਤੇ ਸਰ ਇਸ ਵਾਰੀ ਜਿਹੜਾ ਵਿਜ਼ਨਰੀ ਪੈਨਲ ਕੰਟੈਸਟ ਕਰਨ ਜਾ ਰਿਹਾ ਵਾ, ਕੀ ਮੇਨ ਵਿਜ਼ਨ ਲੈ ਕੇ ਚੱਲ ਰਹੇ ਹੋ?
ਦੇਖੋ, ਇਹ ਇਲੈਕਸ਼ਨ ਸ਼ਹਿਰ ਦੀ ਸੋਸ਼ਲ ਇਲੈਕਸ਼ਨ ਹੈ, ਭਾਈਚਾਰੇ ਦੀ ਇਲੈਕਸ਼ਨ ਹੈ ਔਰ ਇਹਨਾਂ ਅਦਾਰਿਆਂ ਨੂੰ ਹੋਰ ਪ੍ਰਫੁੱਲਤ ਕਰਨ ਲਈ ਵਿਜ਼ਨਰੀ ਪੈਨਲ ਕੰਮ ਕਰ ਰਿਹਾ। ਪਿਛਲੇ 3 ਸਾਲਾਂ ਤੋਂ ਬਹੁਤ ਜ਼ਿਆਦਾ ਇਹਨਾਂ ਅਦਾਰਿਆਂ ਨੂੰ ਉੱਪਰ ਚੁੱਕਣ ਵਿੱਚ ਇਹਨਾਂ ਨੇ ਕਾਮਯਾਬੀ ਹਾਸਲ ਕੀਤੀ ਹੈ। ਜੋ ਟਾਸਕ ਨੂੰ ਲੈ ਕੇ ਅੱਜ ਤੋਂ 3 ਸਾਲ ਪਹਿਲਾਂ ਇਹ ਪੈਨਲ ਬਣਿਆ ਸੀਗਾ, ਤਾਂ ਉਹਨੇ ਪੂਰੀ ਆਪਣੀ ਕੋਸ਼ਿਸ਼ ਕੀਤੀ ਹੈ ਔਰ ਇੱਕ ਅੱਛਾ ਇਨਫਰਾਸਟ੍ਰਕਚਰ ਬਿਲਡ ਹੋਇਆ। ਸਟਾਫ ਦੇ ਲਈ ਵੀ ਜੋ ਵੱਧ ਤੋਂ ਵੱਧ ਇਹ ਪੈਨਲ ਕਰ ਸਕਿਆ, ਉਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਬੱਚਿਆਂ ਦੇ ਹਰ ਫੈਸਿਲਿਟੀਜ਼ ਨੂੰ ਲੈ ਕੇ, ਸਪੋਰਟਸ ਨੂੰ ਲੈ ਕੇ, ਉਹਨਾਂ ਦੀ ਪੜ੍ਹਾਈ ਲਿਖਾਈ ਨੂੰ ਲੈ ਕੇ ਔਰ ਅੱਛਾ ਜਿਹੜਾ ਇੱਕ ਵਾਤਾਵਰਨ ਮਾਹੌਲ ਬਣਾਉਣ ਵਿੱਚ ਅਸੀਂ ਪਿਛਲੇ 3 ਸਾਲ ਕਾਮਯਾਬ ਹੋਏ ਹਾਂ। ਤੋਂ ਹੁਣ ਇੱਕ ਨਵਾਂ ਟਾਸਕ ਲੈ ਕੇ, ਇੱਕ ਨਵੀਂ ਸੋਚ ਲੈ ਕੇ ਅਸੀਂ ਇਹ ਵਿਜ਼ਨਰੀ ਪੈਨਲ ਜਿਹੜਾ ਉਹ ਇਲੈਕਸ਼ਨ ਦੇ ਵਿੱਚ ਵੋਟਾਂ ਮੰਗ ਰਿਹਾ। ਤਾਂ ਪੂਰੀ ਆਸ ਹੈ ਕਿ ਲੋਕ ਜਿਹੜੇ ਨੇ ਉਹ ਬਹੁਤ ਸਮਝਦਾਰ ਨੇ, ਬੜੇ ਗੰਭੀਰ ਨੇ ਔਰ ਹਰ ਜਿਹੜਾ ਵੋਟਰ ਆ ਉਹ ਇਹ ਚਾਹੁੰਦਾ ਕਿ ਇਹਨਾਂ ਅਦਾਰਿਆਂ ਨੂੰ ਹੋਰ ਮਜ਼ਬੂਤ ਕੀਤਾ ਜਾਵੇ, ਸਟਰੈਂਥਨ ਕੀਤਾ ਜਾਵੇ। ਸੋ ਉਸੇ ਟਾਸਕ ਨੂੰ ਲੈ ਕੇ ਵਿਜ਼ਨਰੀ ਪੈਨਲ ਕੰਮ ਕਰ ਰਿਹਾ। ਅੱਜ ਉਪਚਾਰਿਕ ਤੌਰ ਤੇ ਦਫ਼ਤਰ ਵੀ ਖੁੱਲ੍ਹਿਆ ਔਰ ਇਲੈਕਸ਼ਨ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਕੱਲ੍ਹ ਨੋਮੀਨੇਸ਼ਨ ਦਾ ਆਖਰੀ ਦਿਨ ਹੈ, ਤਾਂ ਉਸ ਤੋਂ ਬਾਅਦ ਸੀਰੀਅਲ ਨੰਬਰ ਜਿਹੜੇ ਅਲਾਟ ਹੋ ਜਾਣਗੇ। ਉਸ ਤੋਂ ਬਾਅਦ ਬਕਾਇਦਾ ਤੌਰ ਤੇ ਇਲੈਕਸ਼ਨ ਜਿਹੜੀ ਹੈ ਉਹਦਾ ਰਾਹ ਪੱਧਰਾ ਹੋ ਜਾਏਗਾ ਔਰ ਲੋਕਾਂ ਵਿੱਚ ਜਾ ਕੇ ਹਰ ਵੋਟਰ ਆਪਣਾ ਉਹਨਾਂ ਨੇ ਇਹ ਫੈਸਲਾ ਦੇਣਾ ਔਰ ਜਿਹਦੇ 'ਚ ਸਾਨੂੰ ਪੂਰੀ ਆਸ ਹੈ ਕਿ ਇੱਕ ਚੰਗੀ ਸੋਚ ਰੱਖਣ ਵਾਲੇ, ਚੰਗੇ ਪਰਿਵਾਰਾਂ ਨਾਲ ਜੁੜੇ ਹੋਏ ਵਿਜ਼ਨਰੀ ਪੈਨਲ ਦੇ ਵਿੱਚ ਸਾਰੇ ਮੈਂਬਰ ਕੰਮ ਕਰ ਰਹੇ ਨੇ। ਇਹ ਅੱਛਾ ਪੈਨਲ ਬਣਿਆ ਤੋਂ ਆਉਣ ਵਾਲੇ ਸਮੇਂ 'ਚ ਸਾਡੀ ਇਹ ਪੂਰੀ ਕੋਸ਼ਿਸ਼ ਹੋਏਗੀ ਕਿ ਹਰ ਖੇਤਰ ਦੇ ਵਿੱਚੋਂ ਜਿੱਥੋਂ ਵੀ ਅਸੀਂ ਫੰਡਸ ਦਾ ਪ੍ਰਬੰਧ ਕਰ ਸਕੀਏ, ਉਹ ਕਰਕੇ, ਤਾਂ ਕਿ ਜਿਹੜੇ ਹੋਰ ਅਧੂਰੇ ਕੰਮ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਪੂਰਾ ਕਰ ਸਕੀਏ। ਇਹੀ ਸਾਡਾ ਮੰਤਵ ਆ ਵਿਜ਼ਨਰੀ ਪੈਨਲ ਦਾ।
ਜਿਵੇਂ ਕਿ ਸਰ ਨੇ ਕਿਹਾ ਵਾ ਕਿ ਅਦਾਰਿਆਂ ਨੂੰ ਸਟਰੈਂਥਨ ਕਰਨਾ ਤੇ ਇਹਨਾਂ ਅਦਾਰਿਆਂ ਨੂੰ ਹੋਰ ਜ਼ਿਆਦਾ ਉਚਾਈ ਤੇ ਲੈ ਕੇ ਜਾਣਾ, ਇਹੀ ਇਸ ਵਾਰੀ ਉਹ ਵਿਜ਼ਨ ਲੈ ਕੇ ਚੱਲੇ ਨੇ ਲੋਕਾਂ ਦੀ ਕਚਹਿਰੀ ਦੇ ਵਿੱਚ। 17 ਤਰੀਕ ਤੋਂ ਜਿਵੇਂ ਸਰ ਨੇ ਕਿਹਾ ਸੀਰੀਅਲ ਨੰਬਰ ਲੱਗ ਜਾਣਗੇ, ਉਸ ਤੋਂ ਬਾਅਦ VOTING process ਆਪਣਾ ਪ੍ਰੋਪਰ ਚੈਨਲ ਤੇ ਚੱਲ ਪਊ। ਸਾਡੇ ਨਾਲ ਪ੍ਰਧਾਨ ਸ਼ਮਿੰਦਰ ਮਿੰਟੂ ਜੀ ਵੀ ਖੜੇ ਨੇ। ਮਿੰਟੂ ਜੀ, ਦੇਖਿਆ ਪਿਛਲੇ 3 ਸਾਲ, ਸਰ ਪਿਛਲੇ 3 ਸਾਲਾਂ ਦੇ ਵਿੱਚ ਬੜਾ ਅੱਛਾ ਹੋਇਆ ਵਾ ਜੀ, ਲੋਕਾਂ ਨੇ ਉਹ ਮੈਂਡੇਟ ਦੇਣਾ ਵੀ ਹੈ, ਤੇ ਤੁਸੀਂ ਹਿਸਾਬ ਦੇ ਨਾਲ ਸਰ ਜਿਹੜੇ ਹੁਣ ਵਾਲਾ ਟਾਈਮ ਹੈ, ਕੀ ਸੋਚ ਲੈ ਕੇ, ਕੀ ਵਿਜ਼ਨ ਲੈ ਕੇ ਆਪਾਂ ਵੋਟਰਾਂ ਦੇ ਕੋਲ ਜਾ ਰਹੇ ਹਾਂ?
Thank you. ਪਹਿਲਾਂ ਤਾਂ AV18 news ਦਾ, ਵਾਲੀਆ ਸਾਹਿਬ ਤੇ ਵਡੇਰਾ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਰੀ ਪ੍ਰੈਸ ਦਾ ਧੰਨਵਾਦ। ਸਾਰੀ ਪ੍ਰੈਸ ਬੜੀ ਟਾਈਮ ਤੇ ਪਹੁੰਚੀ ਤੇ ਤਕਰੀਬਨ 3.5 ਸਾਲ ਹੋ ਗਏ, ਕੋਵਿਡ ਦਾ ਜ਼ਮਾਨਾ ਸੀਗਾ, ਉਸ ਦੇ ਵਿੱਚ ਸਾਰੇ ਚੀਜ਼ਾਂ ਅਫੈਕਟ ਹੋ ਗਈਆਂ ਸੀ, ਪੂਰੀ ਦੁਨੀਆ ਹਿੱਲ ਗਈ ਸੀ, ਪਰ ਉਸ ਦੇ ਬਾਵਜੂਦ ਸਾਡੀ ਟੀਮ ਨੇ, ਤੁਸੀਂ ਸਾਰਿਆਂ ਨੇ ਸਾਡੇ ਤੇ ਟਰਸਟ ਕੀਤਾ। ਸਾਡੀ ਟੀਮ 11 ਬੰਦੇ ਦੀ ਮੈਂਬਰਾਂ ਦੀ ਆਈ ਤਾਂ ਇਹਨਾਂ ਨੇ ਜਿੰਨਾ ਤਨਦੇਹੀ ਨਾਲ ਜ਼ੋਰ ਲਾ ਕੇ, ਇਮਾਨਦਾਰੀ ਨਾਲ, ਓਨੈਸਟੀ ਨਾਲ, ਜਿਵੇਂ ਕਾਕਾ ਜੀ ਨੇ ਗੱਲ ਕੀਤੀ, ਗੁਰਕੀਰਤ ਸਿੰਘ ਕੋਟਲੀ ਨੇ, ਇਹਨਾਂ ਨੇ ਸਾਨੂੰ ਫੰਡਸ ਵੀ ਮੁਹੱਈਆ ਕਰਾਏ ਨੇ ਤੇ ਅਸੀਂ ਡਿਵੈਲਪਮੈਂਟ ਕੀਤੀ ਆ। ਇਕੱਲੇ ਮਤਲਬ ਐਜੂਕੇਸ਼ਨ ਲੈਵਲ ਤੇ ਨਹੀਂ, ਅਕੈਡਮਿਕਲੀ ਨਹੀਂ, ਸਪੋਰਟਸ ਲੈਵਲ ਤੇ ਵੀ ਅਸੀਂ ਡਿਵੈਲਪਮੈਂਟ ਕੀਤੀ ਆ। ਜਿਹੜੇ ਗੋਲਡ ਮੈਡਲ, ਜਿਹੜੇ ਪਹਿਲਾਂ ਪੁਰਾਣਾ ਨਾਮ ਹੁੰਦਾ ਸੀ ਤਕਰੀਬਨ AS Arya school ਦਾ, ਉਹ ਅਸੀਂ ਦੁਬਾਰਾ ਫਿਰ ਰਿਵਾਈਵ ਕੀਤਾ। ਗੋਲਡ ਮੈਡਲ ਵੀ ਕਾਫੀ ਲਿਆਂਦੇ ਨੇ। ਸਪੋਰਟਸ ਛੱਡ ਕੇ ਹੁਣ ਜਿਹੜਾ ਸਾਡਾ ਪਲਾਨ ਹੈਗਾ, ਅਸੀਂ ਇਸ ਵਾਰ ਸਾਡਾ ਬੈਠ ਕੇ ਸਾਰੇ ਪੈਨਲ, ਜਿਹੜਾ ਵਿਜ਼ਨਰੀ ਪੈਨਲ ਫॉर ਐਜੂਕੇਸ਼ਨ ਹੈਗਾ, ਉਹਨਾਂ ਨੇ ਡਿਸਾਈਡ ਕੀਤਾ ਕਿ ਅਸੀਂ ਆਉਣ ਵਾਲੇ 3 ਸਾਲਾਂ ਦੇ ਵਿੱਚ ਨਿਊ ਐਜੂਕੇਸ਼ਨ ਪਾਲਿਸੀ ਦੇ ਥਰੂ ਜਿਹੜਾ ਅਸੀਂ ਇਸ ਸੰਸਥਾ ਨੂੰ ਯੂਨੀਵਰਸਿਟੀ ਦੀ ਜ਼ਰੂਰਤ ਆ ਸਾਡੇ ਸ਼ਹਿਰ ਨੂੰ, ਅਸੀਂ ਯੂਨੀਵਰਸਿਟੀ ਲੈ ਕੇ ਆਵਾਂਗੇ ਔਰ ਆਟੋਨੋਮਸ ਕਾਲਜ ਨਾਲ ਟਾਈ ਕਰਾਂਗੇ ਅਸੀਂ ਤੇ ਹੋਰ ਜਿਹੜੀਆਂ ਜਿਹੜੀਆਂ ਵੀ ਸਕੀਮਸ ਹੋਣਗੀਆਂ ਨਵੀਂ ਨਵੀਆਂ ਨਵੀਆਂ, ਉਹ ਸਾਰੇ ਲੈ ਕੇ ਆਵਾਂਗੇ। Thank you sir, thank you so much.
Thank you very much. Overall development of students and overall development over our heritage educational institute. ਸਾਡੇ ਨਾਲ ਡੇਵਿਡ ਸਾਹਿਬ ਵੀ ਖੜੇ ਨੇ। ਡੇਵਿਡ ਸਾਹਿਬ, ਦੇਖਿਆ ਵਾ ਜੀ ਕਿ 3 ਸਾਲ ਜਿਵੇਂ ਕੋਵਿਡ ਦਾ ਵੀ ਉਹਦੇ 'ਚ ਸਮਾਂ ਲੰਘਿਆ, ਬੜਾ ਟਫ ਟਾਈਮ ਵੀ ਲੰਘਿਆ, ਬਟ ਬਹੁਤ ਵਧੀਆ ਆਪਣੇ ਵੱਲੋਂ ਕੋਸ਼ਿਸ਼ ਕੀਤੀ ਗਈ। ਤਾਂ ਤੁਹਾਡੇ ਹਿਸਾਬ ਨਾਲ ਸਰ, ਜਿਹੜੀ ਪਿਛਲੇ 3.5 ਸਾਲਾਂ ਦਾ ਵਰਕ ਹੈ, ਜਿਹੜੀ ਤੁਹਾਡੀ ਵਰਕ ਪਰਫਾਰਮੈਂਸ ਹੈ, ਉਹਦੇ ਹਿਸਾਬ ਦੇ ਨਾਲ ਤੁਹਾਨੂੰ ਆਉਣ ਵਾਲਾ ਜਿਹੜਾ ਸਮਾਂ ਵਾ, ਜਿਹੜਾ ਵੋਟਰਸ ਹੈ, ਵੋਟਰਸ ਤੋਂ ਕੀ ਉਮੀਦ ਹੈ?
ਸਭ ਤੋਂ ਪਹਿਲਾਂ ਮੈਂ ਤੁਹਾਡਾ AV18 news ਦਾ ਇੱਥੇ ਆਉਣ ਦੇ welcome ਕਰਦਾ ਤੇ ਜੈਸੇ ਸਾਰੇ ਸ਼ਹਿਰ ਨੂੰ ਪਤਾ ਹੈ ਵੀ ਹੁਣ ਜਿਹੜਾ AS institution ਦਾ ਇਲੈਕਸ਼ਨ ਚੱਲ ਰਿਹਾ, ਸਟਾਰਟ ਹੋ ਗਿਆ, ਅੱਜ ਉਹਦਾ ਮਹੂਰਤ ਕੀਤਾ। ਅਸੀਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਲਿੱਤਾ ਤੇ ਅਸੀਂ ਆਸ ਕਰਦੇ ਹਾਂ, ਅਸੀਂ ਭਗਵਾਨ ਨੂੰ ਵੀ ਰਿਕੁਐਸਟ ਕੀਤੀ ਹੈ ਵੀ ਸਾਡੇ ਨਾਲ ਬਿਰਾਜਮਾਨ ਹੋ ਕੇ ਚੱਲੋ ਤੇ ਅਸੀਂ ਜਿਹੜਾ ਇੱਕ ਇੰਪੋਰਟੈਂਟ ਸ਼ਹਿਰ ਦਾ ਐਜੂਕੇਸ਼ਨ ਦਾ ਸੈਂਟਰ ਆ, ਉਹ 'ਤੇ ਉਹਦੀ ਇਲੈਕਸ਼ਨ ਲੜ ਰਹੇ ਹਾਂ ਤੇ ਅਸੀਂ ਉਸ ਦਾ ਮੁੱਦਾ ਲੈ ਕੇ ਆ ਰਹੇ ਹਾਂ, ਕਿਉਂਕਿ ਆਉਣ ਵਾਲੇ ਟਾਈਮ 'ਚ ਇਹ ਜਿਹੜੀ ਕਮੀਆਂ ਰਹਿ ਗਈਆਂ ਸੀ, ਅਸੀਂ ਮਤਲਬ ਇੱਕ ਪਲਾਨ ਆਊਟ ਕੀਤਾ ਇਹਨੂੰ ਯੂਨੀਵਰਸਿਟੀ ਬਣਾਇਆ ਜਾਵੇ। ਯੂਨੀਵਰਸਿਟੀ ਬਣਾਉਣ ਦੇ ਨਾਲ ਨਾਲ ਜਿਹੜੇ ਸਾਡੇ ਗਰਾਊਂਡਸ ਆ ਜਾਂ ਸਪੋਰਟਸ ਆ, ਅਸੀਂ ਇੰਟਰਨੈਸ਼ਨਲ ਲੈਵਲ ਦੇ ਗਰਾਊਂਡਸ ਬਣਾ ਸਕੀਏ, ਸਵਿਮਿੰਗ ਪੂਲ ਬਣਾ ਸਕੀਏ, ਤਾਂ ਕਿ ਸਟੂਡੈਂਟ ਦੇ ਨਾਲ ਨਾਲ ਅਸੀਂ ਇੱਕ ਵਧੀਆ ਇੰਟਰਨੈਸ਼ਨਲ ਪਲੇਅਰ ਵੀ ਪੈਦਾ ਕਰੀਏ। Thank you very much.
Thank you very much. ਸਾਡੇ ਨਾਲ ਵਿਕਾਸ ਮਹਿਤਾ ਜੀ ਵੀ ਖੜੇ ਨੇ। ਮਹਿਤਾ ਸਾਹਿਬ, ਦੇਖਿਆ ਵਾ ਕਿ ਅੱਜ ਤੋਂ ਅਫੀਸ਼ੀਅਲ ਔਪਚਾਰਿਕ ਅਨਾਉਂਸਮੈਂਟ ਇੱਕ ਤਰ੍ਹਾਂ ਦੀ ਇਲੈਕਸ਼ਨ ਦੀ ਹੋਗੀ, ਤਾਂ ਸਾਡੇ ਸਰ ਚੈਨਲ ਦੇ ਰਾਹੀਂ ਵੋਟਰਸ ਨੂੰ ਕੀ ਮੈਸੇਜ ਤੇ ਕਿਸ ਬਿਹਾਫ ਦੇ ਉੱਤੇ ਜਿਹੜਾ ਵੋਟ ਹੈ ਉਹਨਾਂ ਨੂੰ ਆਪਣੀ ਫੇਵਰ 'ਚ ਕੰਟੈਸਟ ਕਰਨ ਲਈ ਮੈਸੇਜ ਕਰਨਾ ਚਾਹੁੰਦੇ ਹੋ?
ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ thanks AV18 news ਦਾ ਕਿ ਜਿਹੜੇ ਕਿ ਅੱਜ ਇੱਕ ਛੋਟੇ ਜਿਹੇ ਸੱਦੇ ਤੇ ਅੱਜ ਉਰੇ ਆਏ ਹੋ। ਮੈਂ ਤਾਂ ਇਹੀ ਅਪੀਲ ਕਰਦਾ ਵੋਟਰਸ ਨੂੰ ਕਿ ਪਿਛਲੇ 3 ਸਾਲ ਦੀ ਜਿਹੜੀ ਵਰਕਿੰਗ ਹੈ, ਜਿਹੜਾ ਸਰਦਾਰ ਸ਼ਮਿੰਦਰ ਸਿੰਘ ਮਿੰਟੂ ਜੀ ਪ੍ਰਧਾਨ ਸੀ ਤੇ ਰਜੀਵ ਮਹਿਤਾ ਜੀ ਜਿਹੜੇ ਕਿ ਪਹਿਲਾਂ ਪੂਰਬ ਪ੍ਰਧਾਨ ਰਹੇ ਨੇ, ਡੇਵਿਡ ਜੀ, ਜਿਹੜੀ ਸਾਡੀ ਸਾਰੀ ਟੀਮ ਹੈ, ਕੋਵਿਡ ਦਾ ਜਿਹੜਾ ਟਫ ਟਾਈਮ ਅਸੀਂ ਕੱਢਿਆ ਤੇ ਜਿਹੜੇ ਸਾਡੇ ਵਿਰੋਧੀ ਧਿਰ ਸੀ ਉਹਨਾਂ ਨੂੰ ਆਸ ਸੀ ਕਿ ਜਿਹੜੇ ਇਹ ਜਿਹੜੇ ਇੰਸਟੀਟਿਊਸ਼ਨ ਨੇ ਇਹਦੇ ਚੋਂ ਘੱਟੋ ਘੱਟ 7 ਚੋਂ 2 ਬੰਦ ਹੋਣਗੇ, ਲੇਕਿਨ ਅਸੀਂ ਆਪਣਾ ਵਧੀਆ ਟੀਮ ਵਰਕ ਕੀਤਾ, ਸ਼ਹਿਰ ਨੇ ਸਾਡਾ ਸਾਥ ਦਿੱਤਾ। ਅਸੀਂ ਜਿਹੜੇ 7 ਇੰਸਟੀਟਿਊਸ਼ਨ ਨੇ ਉਹਨਾਂ ਚੋਂ ਸਿਰਫ ਇੱਕ ਇੰਸਟੀਟਿਊਸ਼ਨ ਦੇ ਵਿੱਚ ਘਾਟਾ, ਉਹ ਵੀ ਬਹੁਤ ਘੱਟ ਰਹਿ ਗਿਆ, ਬਾਕੀ ਅਸੀਂ ਸਾਰੇ ਇੰਸਟੀਟਿਊਸ਼ਨ ਪ੍ਰੋਫਿਟ 'ਚ ਲੈ ਕੇ ਆਏ ਹਾਂ। ਮੈਂ ਤਾਂ ਇਹੀ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ, ਕਿਉਂਕਿ ਸ਼ਹਿਰ ਦੇ ਜਿੱਥੇ ਕਿ ਵਿੱਦਿਆ ਦੇ ਅਦਾਰੇ ਨਾਲ ਜੁੜੇ ਹੋਏ ਨੇ ਲੋਕ, ਉਹਨਾਂ ਨਾਲ ਇਮੋਸ਼ਨ ਨਾਲ ਵੀ ਜੁੜੇ ਹੋਏ ਨੇ ਸ਼ਹਿਰ ਦੇ, ਕਿਉਂਕਿ ਇਹ ਸਭ ਨਾਲੋਂ ਪੁਰਾਣੀ ਸੰਸਥਾਵਾਂ ਨੇ ਸ਼ਹਿਰ ਦੀਆਂ, ਕਿ ਸਾਡੇ ਕੰਮ ਨੂੰ ਦੇਖਦੇ ਹੋਏ ਸਾਨੂੰ ਵੋਟ ਕਰੋ। ਜਿਹੜੇ ਹੁਣ BJP panel ਖੜ੍ਹ ਰਿਹਾ ਹੈ, ਚਲੋ ਹੈ ਆਪਣੇ ਭਾਈਚਾਰਕ ਉਹਨਾਂ ਦਾ ਸਾਂਝ ਹੈ, ਲੇਕਿਨ ਵਿਚਾਰਾਂ ਦੀ ਲੜਾਈ ਹੈ, ਉਹਨਾਂ ਦੇ ਵਿਚਾਰ ਤੇ ਸਾਡੇ ਵਿਚਾਰ ਜਿਹੜੇ ਨੇ ਉਹ ਡਿਫਰੈਂਟ ਨੇ, ਤਾਂ ਹੀ ਉਹ ਦੂਜੇ ਪੈਨਲ 'ਚ ਖੜ੍ਹੇ ਨੇ। ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪਿਛਲੇ 8-10 ਮਹੀਨੇ ਪਹਿਲਾਂ ਉਹ ਓਪੋਜੀਸ਼ਨ ਦੇ ਵਿੱਚ ਸੀ, ਪਰ ਉਹ ਰਿਜ਼ਾਈਨ ਦੇ ਗਏ। ਜਦੋਂ ਰਿਜ਼ਾਈਨ ਦੇ ਗਏ ਤਾਂ ਦੁਬਾਰਾ ਕੀ ਲੋੜ ਪੈ ਗਈ ਉਹਨਾਂ ਨੂੰ ਇਲੈਕਸ਼ਨ ਲੜਨ ਦੀ? ਜੇ ਅੱਜ ਉਹ ਇਲੈਕਸ਼ਨ ਲੜ ਰਹੇ ਨੇ ਤਾਂ ਉਹਨਾਂ ਨੂੰ ਰਿਜ਼ਾਈਨ ਦੇਣ ਦੀ ਕੀ ਲੋੜ ਸੀ? ਜਦੋਂ ਰਿਜ਼ਾਈਨ ਦੇ ਕੇ ਕੁਇਟ ਕਰਕੇ ਚਲੇ ਗਏ ਤਾਂ ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਉਹਨਾਂ ਨੂੰ ਇਲੈਕਸ਼ਨ ਕੰਟੈਸਟ ਕਰਨਾ ਚਾਹੀਦਾ ਸੀ। ਚਲੋ ਬਾਕੀ ਸ਼ਹਿਰ ਜਵਾਬ ਦਊਗਾ ਤੇ ਸ਼ਹਿਰ ਨੂੰ ਵੀ ਇਹ ਗੱਲ ਸੋਚਣੀ ਪਊਗੀ ਵੀ ਹਾਂ, ਜਿਹੜੇ ਕਿ ਓਪੋਜੀਸ਼ਨ ਦੇ ਵਿੱਚ ਵੀ ਨਹੀਂ ਖੜ੍ਹ ਸਕੇ ਤੇ ਉਹ ਰਿਜ਼ਾਈਨ ਦੇ ਗਏ, ਤਾਂ ਅੱਜ ਉਹ ਦੁਬਾਰਾ ਇਲੈਕਸ਼ਨ ਕਿਉਂ ਕੰਟੈਸਟ ਕਰ ਰਹੇ ਨੇ? ਤੇ ਮੈਂ ਤਾਂ ਇਹੀ ਅਪੀਲ ਸਾਰੇ ਸ਼ਹਿਰ ਵਾਸੀਆਂ ਨੂੰ ਕਰਦਾ ਕਿ ਸਾਡੀ ਵਰਕਿੰਗ ਨੂੰ ਦੇਖਦੇ ਹੋਏ, ਸਾਡੀ ਡੈਡੀਕੇਸ਼ਨ ਨੂੰ ਦੇਖਦੇ ਹੋਏ, ਸਾਡੇ ਪੈਨਲ ਨੂੰ ਮੈਕਸੀਮਮ ਵੋਟ ਕਾਸਟ ਕਰੋ, ਤਾਂ ਜੋ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਦੁਬਾਰਾ ਸੇਵਾ ਕਰ ਸਕੀਏ ਇੰਸਟੀਟਿਊਸ਼ਨਾਂ ਦੀ। ਧੰਨਵਾਦ।
Thank you very much. ਸਾਡੇ ਨਾਲ ਰਜੀਵ ਰਾਏ ਮਹਿਤਾ ਜੀ ਵੀ ਖੜੇ ਨੇ। ਮਹਿਤਾ ਜੀ, ਦੇਖਿਆ ਵਾ ਕਿ ਬੜੇ ਪ੍ਰੈਸਟੀਜੀਅਸ ਇਲੈਕਸ਼ਨ ਨੇ ਜੀ ਇਹ, ਤਾਂ ਸਰ ਤੁਸੀਂ ਸਾਡੇ ਚੈਨਲ ਦੇ ਰਾਹੀਂ ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਵਿੱਕੀ ਵਡੇਰਿਆ ਜੀ ਦਾ ਤੇ ਵਾਲੀਆ ਜੀ ਦਾ ਕਿ ਅੱਜ ਬੜਾ ਕੀਮਤੀ ਟਾਈਮ ਕੱਢ ਕੇ ਆਏ ਨੇ। ਪਹਿਲੀ ਗੱਲ ਇਹ ਹੈ ਕਿ ਸਰ, ਅਸੀਂ ਇਹ ਸਕੂਲਾਂ ਕਾਲਜਾਂ ਨਾਲ ਨਾ ਦਿਲੋਂ ਜੁੜੇ ਹੋਏ ਹਾਂ ਸਰ, ਕਿਉਂਕਿ ਅਸੀਂ ਇਹਨਾਂ 'ਚ ਹੀ ਪੜ੍ਹੇ, ਇਹਨਾਂ 'ਚ ਹੀ ਪੜ੍ਹ ਕੇ ਜੋ ਅੱਜ ਅਸੀਂ ਆਪਣੇ ਸਮਾਜ ਦੇ ਵਿੱਚ ਜੋ ਅਸੀਂ ਸਾਡੀ ਕੋਈ ਜੋ ਪੋਜੀਸ਼ਨ ਹੈ, ਸਿਰਫ ਇਹ ਸਕੂਲਾਂ ਕਾਲਜਾਂ ਕਰਕੇ ਹੈ। ਅਸੀਂ ਦਿਲੋਂ ਇਸ ਇੰਸਟੀਚਿਊਸ਼ਨ ਨਾਲ ਜੁੜੇ ਹੋਏ ਹਾਂ ਔਰ ਦਿਲੋਂ ਹੀ ਅਸੀਂ ਸੇਵਾ ਕਰਦੇ ਹਾਂ। ਔਰ ਮੈਂ ਇਹੀ ਰਿਗਾਰਡ ਕਰਦਾ ਕਿ ਵੱਧ ਤੋਂ ਵੱਧ ਸਾਨੂੰ ਆਪਣਾ ਆਸ਼ੀਰਵਾਦ ਦਿਓ ਤਾਂ ਕਿ ਅਸੀਂ ਇਸ ਇੰਸਟੀਚਿਊਸ਼ਨਾਂ ਦੀ ਸੇਵਾ ਕਰ ਸਕੀਏ। Thank you very.
Thank you very much sir. ਸਾਡੇ ਨਾਲ ਵਿਪਲੇਸ਼ ਘਈ ਜੀ ਵੀ ਖੜੇ ਨੇ, ਜਿਹੜੇ ਕਿ ਇਸ ਵਾਰੀ ਕੰਟੈਸਟ ਕਰ ਰਹੇ ਨੇ ਵਿਜ਼ਨਰੀ ਪੈਨਲ ਦੇ ਵੱਲੋਂ। ਸਰ, ਦੇਖਿਆ ਵਾ ਕਿ ਪਹਿਲਾਂ ਮੈਂ ਕਹਿ ਕੇ ਹਟਿਆ, ਬੜੇ ਪ੍ਰੈਸਟੀਜੀਅਸ ਇਲੈਕਸ਼ਨ ਹੁੰਦੇ ਨੇ ਸਰ, ਕਿਉਂਕਿ ਸ਼ਹਿਰ ਦੇ ਹੈਰੀਟੇਜ ਐਜੂਕੇਸ਼ਨਲ ਜਿਹੜੇ ਇੰਸਟੀਚਿਊਟਸ ਨੇ ਉਹਨਾਂ ਦੀ ਬੜੀ ਪੁਰਾਣੀ ਲੈਗੇਸੀ ਹੈ ਜਿਹੜੀ ਉਹਨੂੰ ਕੰਟੀਨਿਊ ਕਰਨਾ ਹੁੰਦਾ, ਤਾਂ ਸਰ ਤੁਸੀਂ ਕਿਸ ਬਿਹਾਫ ਦੇ ਉੱਤੇ ਵੋਟਰਾਂ ਨੂੰ ਕੀ ਮੈਸੇਜਿੰਗ ਕਰਨਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ AV18 news ਵੱਲੋਂ ਵਿੱਕੀ ਜੀ ਤੇ ਹਰਪ੍ਰੀਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਦੁਬਾਰਾ ਸਾਨੂੰ ਪਬਲਿਕ ਦੇ ਵਿੱਚ ਪੇਸ਼ ਕਰ ਰਹੇ ਹੋ। ਅੱਜ ਸਾਡਾ ਆਫਿਸ ਦਾ ਉਦਘਾਟਨ ਸੀਗਾ ਜੀ। ਇਹ ਇਲੈਕਸ਼ਨ ਜਿਹੜਾ ਹੈਗਾ 2024 ਦਾ 1 ਸਤੰਬਰ ਨੂੰ ਜਿਹੜਾ ਹੋਣ ਜਾ ਰਿਹਾ ਹੈ ਮੈਨੇਜਮੈਂਟ ਦਾ, AS management ਦਾ, ਇਹ ਬੜੀ ਸਾਡੇ ਸ਼ਹਿਰ ਦੀ ਇੱਕ ਇਹੋ ਜਿਹੀ ਸੰਸਥਾ ਹੈ ਜਿੱਥੇ ਪੀੜ੍ਹੀ ਦਰ ਪੀੜ੍ਹੀ ਬੱਚੇ ਜਿਹੜੇ ਹੈਗੇ ਹੈ, ਉਹ ਪਰਿਵਾਰਾਂ ਦੀ ਪੀੜ੍ਹੀਆਂ ਪੜ੍ਹਦੀਆਂ ਆ ਰਹੀਆਂ ਨੇ ਤੇ ਪਰਿਵਾਰਾਂ ਦੇ ਉਹ ਖੰਨੇ ਸ਼ਹਿਰ ਦੇ ਪਰਿਵਾਰਾਂ ਦੀ ਪੀੜ੍ਹੀਆਂ ਇੱਥੇ ਸੇਵਾ ਕਰਦੀਆਂ ਆ ਰਹੀਆਂ ਨੇ। ਤੇ ਐਤਕੀ ਸਾਨੂੰ ਵੀ ਮੌਕਾ ਮਿਲਿਆ ਹੈ ਤੇ ਇੱਥੇ ਜਿਹੜੇ ਬੱਚੇ ਇੱਥੋਂ ਪੜ੍ਹ ਲਿਖ ਕੇ ਨਿਕਲ ਰਹੇ ਆ, ਕੋਈ ਅਫਸਰ ਬਣ ਰਿਹਾ, ਕੋਈ ਕੁਛ ਪ੍ਰੋਫੈਸ਼ਨ ਦੇ ਵਿੱਚ ਜਾ ਰਿਹਾ ਜਾਂ ਬਿਜ਼ਨਸ 'ਚ ਜਾ ਰਿਹਾ ਹੈ, ਇਹ ਸਾਡੇ ਖੰਨੇ ਹਲਕੇ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਇੰਸਟੀਟਿਊਸ਼ਨਸ ਦਾ। ਤੇ ਪਹਿਲਾਂ ਤਾਂ ਮੈਂ ਮੁਬਾਰਕਾਂ ਦਿੰਦਾ ਉਹ ਸਾਰੇ ਲੋਕਾਂ ਨੂੰ ਜਿਹੜੇ ਕਿ ਇਹ ਇਲੈਕਸ਼ਨ ਲੜਨ ਲਈ ਮੂਹਰੇ ਆ ਰਹੇ ਹੈ, ਲੇਕਿਨ ਜੋ ਦਿਲੋਂ ਮਿਹਨਤ ਕਰਨਾ ਚਾਹੁੰਦੇ ਹੈ ਉਹਨਾਂ ਦੇ ਵਿੱਚ ਇੱਕ ਪ੍ਰੇਰਣਾ ਹੈ ਕਿ ਇਹ ਮੈਨੇਜਮੈਂਟ ਨੂੰ ਕਦੇ ਅਸੀਂ ਛੱਡਣਾ ਨਹੀਂ ਹੈ। ਇਹ ਮੈਨੇਜਮੈਂਟ ਦੇ ਵਿੱਚ ਚਾਹੇ ਔਖਾ ਸਮਾਂ, ਚਾਹੇ ਬੁਰਾ ਸਮਾਂ, ਚਾਹੇ ਅੱਛਾ ਸਮਾਂ, ਇਹਦੇ ਨਾਲ ਖੜ੍ਹੇ ਰਹਿਣਾ ਚਾਹੀਦਾ। ਤੇ ਮੈਂ ਮੁਬਾਰਕਬਾਦ ਦਿੰਦਾ ਜੀ ਸਾਡੇ ਵਿਜ਼ਨਰੀ ਪੈਨਲ ਦੇ ਮੈਂਬਰਾਂ ਨੂੰ, ਜੋ ਕਿ ਪਿਛਲੀ ਵਾਰ ਵੀ ਉਹਨਾਂ ਨੇ ਬੜੀ ਮਿਹਨਤ ਨਾਲ ਕੋਵਿਡ ਦੇ ਟਾਈਮ ਵੀ ਇਸ ਸੰਸਥਾ ਦੇ ਵਿੱਚ ਪੂਰਾ ਆਪਣਾ ਸਾਥ ਨਿਭਾਉਂਦੇ ਰਹੇ ਤੇ ਐਤਕੀ ਵੀ ਅਸੀਂ ਦੁਬਾਰਾ ਇਹ ਕੰਟੈਸਟ ਕਰ ਰਹੇ ਹਾਂ ਇਲੈਕਸ਼ਨ ਵਿਜ਼ਨਰੀ ਪੈਨਲ ਦੇ ਵਿੱਚ। ਤੇ ਸਾਡੇ ਸਾਰੇ ਮੈਂਬਰਾਂ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਖੰਨੇ ਸ਼ਹਿਰ ਦੇ ਨਿਵਾਸੀਆਂ ਨੂੰ ਸਾਨੂੰ ਸਪੋਰਟ ਕਰਨ ਲਈ ਤੇ ਸਾਡੇ ਵੋਟਰ ਮੈਂਬਰਾਂ ਨੂੰ ਸਾਨੂੰ ਵੋਟ ਕਰਨ ਲਈ। ਧੰਨਵਾਦ ਜੀ।
Thank you very much ਜੀ। ਜਿਵੇਂ ਕਿ ਤੁਸੀਂ ਵਿਜ਼ਨਰੀ ਗਰੁੱਪ ਆਫ ਐਜੂਕੇਸ਼ਨ ਦੇ ਮੈਂਬਰ ਸਾਹਿਬਾਨਾਂ ਦੀ ਗੱਲ ਸੁਣੀ, ਤੁਹਾਨੂੰ 1 ਟੂ 1 ਬਾਈਟ ਵੀ ਇਹਨਾਂ ਦੀ ਸੁਣਾਵਾਂਗੇ, ਕਿਉਂਕਿ ਅੱਜ ਇਹਨਾਂ ਦੇ ਦਫ਼ਤਰ ਦਾ ਜਿਹੜਾ ਉਪਚਾਰਿਕ ਉਦਘਾਟਨ ਆ ਹੋ ਗਿਆ। 17 ਤਰੀਕ ਨੂੰ ਇਹਨਾਂ ਨੂੰ ਜਿਹੜੇ ਸੀਰੀਅਲ ਨੰਬਰ ਨੇ ਅਲਾਟ ਹੋ ਜਾਣੇ ਨੇ। ਉਸ ਤੋਂ ਬਾਅਦ ਜੋ ਮੈਂਬਰਾਂ ਦੇ ਵਿਜ਼ਨਰੀ ਜਿਹੜੇ ਇਹਨਾਂ ਦੇ ਮੈਂਬਰ ਸਾਹਿਬਾਨ ਨੇ, ਉਹਨਾਂ ਸਾਰਿਆਂ ਦੀ 1 ਟੂ 1 ਵਿਜ਼ਨ ਲੈ ਕੇ ਇਹਨਾਂ ਦਾ ਰੋਡ ਮੈਪ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ। ਤਦ ਤੱਕ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.